ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਹੈ ਤੇ ਦੀਵਾਨ ਟੋਡਰ ਮੱਲ ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਿਸ਼ਕਾਰ ਲਈ ਮੋਹਰਾਂ ਸਿੱਧੀਆਂ ਖੜੀਆਂ ਕਰਕੇ ਜਗ੍ਹਾ ਖਰੀਦੀ ਸੀ। ਤੇ ਆਪਾਂ ਇਹ ਵੀ ਕਹਿ ਦਿੰਨੇ ਆ ਕਿ ਇਹ ਜਗ੍ਹਾ ਸੰਸਾਰ ਦੀ ਸਾਰਿਆਂ ਨਾਲੋਂ ਮਹਿੰਗੀ ਜਗ੍ਹਾ ਸੀ, ਬਿਲਕੁਲ ਸੀ। ਪਰ ਕੌਣ ਸੀ ਟੋਡਰ ਮੱਲ, ਉਹਨਾਂ ਦਾ ਪਿਛੋਕੜ ਕੀ ਸੀ, ਕਦੋਂ ਦੇ ਉਹ ਗੁਰੂਆਂ ਨਾਲ ਜਿਹੜੇ ਜੁੜੇ ਹੋਏ ਸੀ, ਅੱਜ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਹੈ, ਆਪਾਂ ਸਾਰੇ ਜਾਣਦੇ ਹਾਂ। ਗੁਰੂ ਸਾਹਿਬ ਉੱਥੇ ਸੁਸ਼ੋਭਿਤ ਹੁੰਦੇ ਸੀ ਤੇ ਆਸੇ-ਪਾਸੇ ਪਿੰਡਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਲਈ ਜਾਂਦੀਆਂ ਹੁੰਦੀਆਂ ਸੀ। ਤਾਂ ਭਵਾਨੀਗੜ੍ਹ ਉਸ ਸਮੇਂ ਦੀ ਤਹਿਸੀਲ ਦੇ ਅੰਦਰ ਇੱਕ ਪਿੰਡ ਆਉਂਦਾ ਸੀ ਆਲੋਵਾਲ। ਉੱਥੋਂ ਦੀਆਂ ਸੰਗਤਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਆ। ਤਾਂ ਲਾਈਨ ਲੱਗੀ ਖੜੀ ਹੁੰਦੀ ਹੈ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਲਈ। ਤਾਂ ਪਿੱਛੇ ਇੱਕ ਬਜ਼ੁਰਗ ਖੜਾ ਹੁੰਦਾ, ਬਹੁਤ ਗਰੀਬ ਹੁੰਦਾ, ਪਾਟੇ ਪੁਰਾਣੇ ਕੱਪੜੇ ਪਾਏ ਹੁੰਦੇ ਆ ਤੇ ਆਪਦੀ ਲਾਈਨ 'ਚ ਖੜਾ ਉਹ ਇਹ ਸੋਚ ਰਿਹਾ ਹੁੰਦਾ ਕਿ ਮੈਂ ਗੁਰੂ ਸਾਹਿਬ ਤੋਂ ਕੀ ਕੀ ਮੰਗਣਾ ਹੈ। ਮੈਂ ਮੰਗੂੰਗਾ ਮੇਰੇ ਕੋਲੇ ਵੱਡੀਆਂ ਹਵੇਲੀਆਂ ਹੋਣ, ਮੈਂ ਸੁੱਖ ਪ੍ਰਾਪਤੀਆਂ ਮੰਗੂੰਗਾ। ਪਰ ਜਿਵੇਂ ਜਿਵੇਂ ਲਾਈਨ ਛੋਟੀ ਹੁੰਦੀ ਜਾਂਦੀ ਹੈ, ਉਹ ਨੇੜੇ ਹੁੰਦਾ ਜਾਂਦਾ ਗੁਰੂ ਸਾਹਿਬ ਦੇ, ਤਾਂ ਅਲੌਕਿਕ ਨਜ਼ਾਰਾ ਵਰਤਦਾ ਕਿ ਉਹਨੂੰ ਤ੍ਰਿਪਤੀ ਹੋ ਜਾਂਦੀ ਹੈ ਹਰੇਕ ਚੀਜ਼ ਦੀ। ਕੋਈ ਵੀ ਮੰਗ ਉਹਦੀ ਜਿਹੜੀ ਹੈਗੀ ਹੈ ਉਹ ਮੰਗਣ ਨੂੰ ਜੀ ਨਹੀਂ ਕਰਦਾ। ਤਾਂ ਜਦੋਂ ਗੁਰੂ ਸਾਹਿਬ ਦੇ ਚਰਨ ਸਪਰਸ਼ ਕਰਦਾ, ਮੱਥਾ ਟੇਕਦਾ, ਤਾਂ ਗੁਰੂ ਸਾਹਿਬ ਜਾਨੀ ਜਾਨ ਸੀ। ਜਦੋਂ ਮੱਥਾ ਟੇਕ ਕੇ ਉਹ ਬਜ਼ੁਰਗ ਪੁੱਠਾ ਮੁੜਨ ਲੱਗਦਾ ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਬਜ਼ੁਰਗਾ, ਇੰਨੀ ਦੂਰ ਆਇਆ, ਕੋਈ ਮੰਗ ਹੀ ਦੱਸ ਦੇ, ਪੂਰੀ ਕਰ ਦਈਏ। ਤਾਂ ਉਹ ਕਹਿੰਦਾ ਨਹੀਂ ਜੀ, ਦਰਸ਼ਨ ਹੋ ਗਏ। ਗੁਰੂ ਸਾਹਿਬ ਫੇਰ ਪੁੱਛਦੇ ਆ, ਕਹਿੰਦਾ ਜੀ ਨਹੀਂ, ਦਰਸ਼ਨ ਹੋ ਗਏ। ਜਦੋਂ ਤੀਜੀ ਵਾਰ ਗੁਰੂ ਸਾਹਿਬ ਪੁੱਛਦੇ ਆ ਤਾਂ ਉਹ ਕਹਿੰਦਾ ਜੀ ਵੀ ਮੈਂ ਮੰਗਣ ਤਾਂ ਬਹੁਤ ਕੁਛ ਆਇਆ ਸੀ, ਪਰ ਤੁਹਾਡੇ ਦਰਸ਼ਨ ਹੋ ਕੇ ਹੀ ਮੇਰੀ ਤ੍ਰਿਪਤੀ ਹੈ ਜਿਹੜੀ ਉਹ ਪੂਰੀ ਹੋ ਗਈ। ਇੱਕ ਮੇਰੀ ਛੋਟੀ ਜੀ ਮੰਗ ਹੈ, ਮੈਂ ਆਲੋਵਾਲ ਪਿੰਡ ਦਾ ਗਰੀਬ ਬੰਦਾ, ਮੇਰੇ ਘਰੇ ਕਦੇ ਚਰਨ ਪਾ ਕੇ ਜਾਏ। ਤਾਂ ਗੁਰੂ ਸਾਹਿਬ ਕਹਿੰਦੇ ਜ਼ਰੂਰ ਆਵਾਂਗੇ, 30-40 ਸਿੰਘ ਵੀ ਨਾਲ ਲਿਆਵਾਂਗੇ। ਤਾਂ ਉਹ ਮੁੜ ਕੇ ਗੁਰੂ ਸਾਹਿਬ ਵੱਲ ਦੇਖਦਾ, ਕਹਿੰਦਾ ਜੀ ਫਿਰ ਨਾ ਆਇਓ, ਸਿੱਧ ਸੁਭਾਅ ਦੇਸੀ ਢੰਗ 'ਚ। ਗੁਰੂ ਸਾਹਿਬ ਦੇਖਦੇ ਵੀ ਇਹਦੇ 'ਚ ਕੋਈ ਵਲ ਫੇਰ ਨਹੀਂ। ਗੁਰੂ ਸਾਹਿਬ ਹੱਸ ਕੇ ਕਹਿੰਦੇ ਵੀ ਕੀ ਗੱਲ? ਕਹਿੰਦਾ ਵੀ ਗੁਰੂ ਸਾਹਿਬ, ਮੈਂ ਸੋਡਾ ਤਾਂ ਕਿਸੇ ਢੰਗ ਨਾਲ ਖਾਣ ਪੀਣ ਦਾ ਜਿਹੜਾ ਬੰਦੋਬਸਤ ਆ ਉਹ ਕਰ ਦੂੰਗਾ ਭੋਜਨ ਦਾ, ਪਰ ਮੇਰੇ ਤੋਂ 30-40 ਸਿੰਘਾਂ ਦਾ ਖਰਚਾ ਨਹੀਂ ਚੱਕਿਆ ਜਾਣਾ। ਤਾਂ ਗੁਰੂ ਸਾਹਿਬ ਹੱਸ ਕੇ ਕਹਿੰਦੇ ਕਿ ਬਜ਼ੁਰਗੋ, ਇਸ ਜਨਮ 'ਚ ਨਹੀਂ ਅਸੀਂ ਆਉਂਦੇ, ਉਦੋਂ ਤੁਸੀਂ ਵੀ ਨਹੀਂ ਹੋਣੇ ਜਦੋਂ ਅਸੀਂ ਆਉਣਾ, ਉਦੋਂ ਮੈਂ ਵੀ ਸਰੀਰਕ ਰੂਪ ਤੇ ਨਹੀਂ ਹੋਣਾ, ਪਰ ਤੇਰੇ ਘਰੇ ਭੋਜਨ ਛਕਣਾ। ਤਾਂ ਅੱਗੇ ਸਮਾਂ ਆਪਦੀ ਚਾਲ ਚੱਲਦਾ ਜਾਂਦਾ। ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਾਂ ਹੁੰਦਾ ਨਾ, ਉਸ ਸਮੇਂ ਤੱਕ ਇਸ ਬਜ਼ੁਰਗ ਦੇ ਪਰਿਵਾਰ 'ਚ ਜਨਮ ਲੈਂਦਾ ਟੋਡਰ ਮੱਲ।
ਏਰੀਏ ਦਾ ਵੱਡਾ ਨਾਮ ਹੁੰਦਾ ਹੈ। ਕਈ ਸੌ ਏਕੜ, ਹਜ਼ਾਰਾਂ ਏਕੜਾਂ 'ਚ ਇਹਨਾਂ ਦੇ ਅੰਬਾਂ ਤੇ ਬੇਰੀਆਂ ਦੇ ਬਾਗ ਹੁੰਦੇ ਆ, ਵੱਡੀਆਂ ਹਵੇਲੀਆਂ ਹੁੰਦੀਆਂ, ਸਮੁੰਦਰੀ ਜਹਾਜ਼ ਦੀ ਸ਼ੇਪ 'ਚ ਇਹਨਾਂ ਦੀ ਹਵੇਲੀ ਜਿਹੜੀ ਅੱਜ ਤੁਸੀਂ ਖੜੀ ਹੋਈ ਦੇਖਦੇ। ਤਾਂ ਉਹਦੇ ਤੱਕ ਸੁਨੇਹਾ ਪਹੁੰਚਦਾ ਹੈ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਮਿਲਣ ਆ ਰਹੇ ਆ ਤੈਨੂੰ। ਤਾਂ ਟੋਡਰ ਮੱਲ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਪਿੰਡ ਦੀ ਯੂਹ ਦੇ ਬਾਹਰ ਤੋਂ ਗੁਰੂ ਸਾਹਿਬ ਨੂੰ ਲੈਣ ਜਾਂਦਾ। ਗੁਰੂ ਸਾਹਿਬ ਘਰੇ ਆਉਂਦੇ ਆ, ਭੋਜਨ ਪ੍ਰਸ਼ਾਦੇ ਛਕਦੇ ਆ, ਸਿੰਘ ਵੀ ਹੁੰਦੇ ਆ, ਸਿੰਘ ਵੀ ਛਕਦੇ ਆ। ਤਾਂ ਜਾਣ ਲੱਗੇ ਗੁਰੂ ਸਾਹਿਬ ਨੂੰ ਇੱਕ ਥਾਲ ਮੋਹਰਾਂ ਦਾ, ਸੋਨੇ ਦੀਆਂ ਮੋਹਰਾਂ ਦਾ ਭੇਂਟ ਕਰਦਾ ਤੇ ਗੁਰੂ ਸਾਹਿਬ ਹੱਸ ਕੇ ਕਹਿੰਦੇ ਵੀ ਇਹ ਬਾਹਲਾ ਨੀਗਾ, ਇਹ ਬਹੁਤ ਥੋੜ੍ਹਾ ਹੈ, ਸਾਨੂੰ ਹੋਰ ਮੋਹਰਾਂ ਚਾਹੀਦੀਆਂ। ਹੱਸ ਕੇ ਕਹਿੰਦੇ, ਕਹਿੰਦਾ ਜੀ ਕੋਈ ਗੱਲ ਨਹੀਂ, ਮੇਰੀ ਤਿਜੋਰੀ 'ਚ ਇੱਕ ਥਾਲ ਹੋਰ ਭਰਿਆ ਪਿਆ। ਤਾਂ ਉਹ ਆਪਣਾ ਥਾਲ ਚੱਕਣ ਜਿਹੜਾ ਹੈਗਾ ਤਿਜੋਰੀ ਕੰਨੀ ਜਾਂਦਾ ਹੁੰਦਾ। ਗੁਰੂ ਸਾਹਿਬ ਨੂੰ ਕਹਿੰਦੇ ਵੀ ਇਹ ਵੀ ਘੱਟ ਹੈ ਮੋਹਰਾਂ, ਵੇਲਾ ਯਾਦ ਕਰ। ਤਾਂ ਉਹ ਕਹਿੰਦਾ ਜੀ ਗੁਰੂ ਸਾਹਿਬ ਕੇਰਾਂ ਤਾਂ ਮੇਰੇ ਕੋਲ ਇੰਨੀਆਂ ਹੀ ਹੈ, ਜੇ ਕਹਿੰਦੇ ਹੋ ਮੈਂ ਆਪਣੀ ਜ਼ਮੀਨ ਜਾਇਦਾਦ ਹਵੇਲੀਆਂ ਸਾਰਾ ਕੁਝ ਵੇਚ ਦਿੰਦਾ ਜੇ ਤੁਹਾਨੂੰ ਮੋਹਰਾਂ ਦੀ ਲੋੜ ਹੈ। ਤਾਂ ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਮੈਨੂੰ ਨਹੀਂ ਲੋੜ, ਮੋਹਰਾਂ ਜ਼ਰੂਰ ਲਵਾਂਗੇ ਤੇਰੇ ਤੋਂ, ਪਰ ਅੱਜ ਤੋਂ ਹੀ ਮੋਹਰਾਂ ਜਿਹੜੀਆਂ ਉਹ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ। ਤਾਂ ਸਮਾਂ ਅੱਗੇ ਚੱਲਦਾ, ਛੋਟੇ ਸਾਹਿਬਜ਼ਾਦੇ ਆ ਜਿਹੜੇ ਉਹ ਸ਼ਹੀਦ ਹੁੰਦੇ ਆ। ਤਾਂ ਉਸ ਸਮੇਂ ਦਾ ਨਵਾਬ ਇਹ ਮੰਗ ਰੱਖ ਦਿੰਦਾ ਕਿ ਮੈਂ ਇਹਨਾਂ ਦਾ ਸ਼ਿਸ਼ਕਾਰ ਨਹੀਂ ਕਰੂੰਗਾ, ਇਹਨਾਂ ਦੀਆਂ ਲਾਸ਼ਾਂ ਜਿਹੜੀਆਂ ਮਾਤਾ ਦੀਆਂ ਤੇ ਸਾਹਿਬਜ਼ਾਦਿਆਂ ਦੀਆਂ ਉਹ ਦਰਿਆ ਦੇ ਕਿਨਾਰੇ ਤੇ ਪਈਆਂ ਹੁੰਦੀਆਂ। ਪਰ ਟੋਡਰ ਮੱਲ ਉੱਥੇ ਜਾਂਦਾ ਕਿਉਂਕਿ ਆਸੇ-ਪਾਸੇ ਏਰੀਏ 'ਚ ਰਸੂਖ ਹੁੰਦਾ, ਵੱਡੇ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਪਵਾਉਂਦਾ ਕਿ ਕਿਸੇ ਢੰਗ ਨਾਲ ਵੀ ਇਹਨਾਂ ਦਾ ਸ਼ਿਸ਼ਕਾਰ ਹੈ ਜਿਹੜਾ ਉਹ ਮੈਨੂੰ ਕਰਨ ਦਿੱਤਾ ਜਾਵੇ। ਤਾਂ ਟੋਡਰ ਮੱਲ ਇੱਕ ਉਹਦੇ ਅੱਗੇ ਮੰਗ ਰੱਖਦਾ ਆਪਦੀ, ਕਹਿੰਦਾ ਥਾਂ ਦੇ ਦਿਆਂਗੇ ਪਰ ਮੋਹਰਾਂ ਚਿਣ ਕੇ ਲੈਣਾ ਪਊ, ਮੋਹਰਾਂ ਸਿੱਧੀਆਂ ਚਿਣਨੀਆਂ, ਗਿਣ ਕੇ, ਮਤਲਬ ਆਪਾਂ ਕਹਿ ਦਈਏ ਵੀ ਖੜਵੀਆਂ ਮੋਹਰਾਂ ਚਿਣਨੀਆਂ। ਤਾਂ ਉਦੋਂ ਦੱਸਦੇ ਆ ਲੋਕ ਕਿ ਉਹਨਾਂ ਭਾਵਾਂ 'ਚ ਜਿਵੇਂ ਤਿਵੇਂ ਕਰਕੇ ਉਹਨੇ ਆਪਦੀ ਪੈਲੀ ਵੇਚੀ, ਜਿਵੇਂ ਤਿਵੇਂ ਕਰਕੇ ਹਵੇਲੀਆਂ ਜੋ ਵੀ ਉਹ ਤੋਂ ਹੋ ਸਕਿਆ ਲੱਗੇ ਫੱਬੇ ਉਹਨੇ ਹੋਰ ਵੀ ਰਾਜਾਂ ਤੋਂ ਬੋਰੀਆਂ ਦੀਆਂ ਬੋਰੀਆਂ ਭਰ ਕੇ ਗੱਡੇ ਆਏ ਤੇ ਉੱਥੇ ਸਿੱਧੀਆਂ ਖੜੀਆਂ ਕਰਕੇ ਗੁਰੂ ਸਾਹਿਬ ਦਾ ਜਿਹੜਾ ਹੈਗਾ ਬੱਚਿਆਂ ਦਾ ਤੇ ਮਾਤਾ ਜੀ ਦਾ ਸ਼ਿਸ਼ਕਾਰ ਕੀਤਾ। ਤਾਂ ਤਾਂ ਹੀ ਆਪਾਂ ਕਹਿ ਦਿੰਦੇ ਆ ਵੀ ਇਹ ਜਗ੍ਹਾ ਜਿਹੜੀ ਬਹੁਤ ਮਹਿੰਗੀ ਹੈ। ਤਾਂ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਟੋਡਰ ਮੱਲ ਨੂੰ ਮਿਲਦੇ ਆ ਤਾਂ ਉਹ ਕਹਿੰਦੇ ਆ ਕਿ 10 ਟੋਡਰ ਮੱਲਾ, ਤੂੰ ਸਿੱਖ ਪੰਥ ਦੀ ਬੜਾ ਉਹ ਕੰਮ ਕੀਤਾ ਹੈ, ਕੀ ਚਾਹੀਦਾ? ਤਾਂ ਟੋਡਰ ਮੱਲ ਜਿਹੜੀ ਗੱਲ ਕਹਿੰਦਾ, ਉਹ ਕਹਿੰਦਾ ਜੀ ਮੈਨੂੰ ਵਰ ਦਿਓ ਕਿ ਮੈਂ ਉੱਜੜ ਜਾਵਾਂ। ਗੁਰੂ ਸਾਹਿਬ ਕਹਿੰਦੇ ਕਿਉਂ? ਕਹਿੰਦਾ ਇਹ ਜਗ੍ਹਾ ਸੋਡੀ ਹੈ, ਸੋਡੀਆਂ ਹੀ ਮੋਹਰਾਂ ਸੀ, ਚਿਣ ਕੇ ਮੈਂ ਤੁਹਾਨੂੰ ਜਗ੍ਹਾ ਦਿੱਤੀ ਹੈ, ਮੈਂ ਨਹੀਂ ਚਾਹੁੰਦਾ ਮੇਰੀ ਆਉਣ ਵਾਲੀ ਕੋਈ ਪੀੜ੍ਹੀ ਦਾ ਬੰਦਾ ਖੜਾ ਹੋ ਕੇ ਇਹ ਗੱਲ ਆਖੇ ਕਿ ਇਹ ਜਗ੍ਹਾ ਸਾਡੇ ਪੁਰਖਿਆਂ ਦੀ ਹੈ ਜਾਂ ਕੁਛ ਹੈ। ਤਾਂ ਸਲਾਮ ਹੈ ਟੋਡਰ ਮੱਲ ਜੀ। ਅੱਜ ਜੋ ਟੋਡਰ ਮੱਲ ਦਾ ਪਰਿਵਾਰ ਹੈ ਉਹ ਇਹਨਾਂ ਦਿਨਾਂ 'ਚ ਆ ਕੇ ਤੁਸੀਂ ਦੇਖਦੇ ਹੋ ਫਤਿਹਗੜ੍ਹ ਸਾਹਿਬ ਹੈ ਜਿਹੜੇ ਲੰਗਰ ਵੀ ਚਲਾਉਂਦੇ ਆ, ਵੱਖ-ਵੱਖ ਰਾਜਾਂ 'ਚ, ਦਿੱਲੀ 'ਚ, ਹੋਰ ਬਹੁਤ ਜਗ੍ਹਾ ਇਹਨਾਂ ਦੇ ਬਹੁਤ ਤਕੜੇ ਜਿਹੜੇ ਬਿਜ਼ਨਸ ਹੈ ਉਹ ਚੱਲਦੇ ਆ, ਕਿਉਂਕਿ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਪਰਿਵਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।